ਹਾਂਜੀ, ਜੈ ਸ਼੍ਰੀ ਰਾਮ। ਸਦੀਆਂ ਤੋਂ ਚੱਲੀ ਆ ਰਹੀ ਬੁਰਾਈ ਤੇ ਨੇਕੀ ਦੀ ਜਿੱਤ ਦਾ ਪ੍ਰਤੀਕ ਰਮਾਇਣ, ਜੋ ਕਿ Sudhar ਕਲੱਬ ਸ਼ਾਹਕੋਟ ਦੇ ਵੱਲੋਂ ਰਾਮਲੀਲਾ ਦੇ ਰੂਪ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਰਾਮਗੜੀਆ ਚੌਂਕ ਸ਼ਾਹਕੋਟ ਵਿੱਚ ਬੜੀ ਸ਼ਰਧਾ ਤੇ ਉਤਸ਼ਾਹ ਦੇ ਨਾਲ ਮਨਾਈ ਜਾ ਰਹੀ ਹੈਗੀ ਆ। ਅੱਜ Sudhar ਕਲੱਬ ਦੇ ਵੱਲੋਂ ਰਾਮਲੀਲਾ ਦੀ ਪੰਜਵੀਂ ਨਾਈਟ ਹੈਗੀ ਆ। ਅੱਜ ਕੰਚਨ ਪੂਜਨ ਵੀ ਹੈਗਾ ਵਾ ਔਰ ਅਸੀਂ ਸਾਰੇ ਹੀ ਇਲਾਕਾ ਵਾਸੀਆਂ ਨੂੰ ਤੇ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਕਰਦੇ ਆ ਵੀ ਤੁਸੀਂ ਅੱਜ ਠੀਕ 9 ਵਜੇ ਇੱਥੇ ਪਹੁੰਚੋ, ਭਗਵਾਨ ਸ਼੍ਰੀ ਰਾਮ ਦਾ ਆਸ਼ੀਰਵਾਦ ਪ੍ਰਾਪਤ ਕਰੋ, ਮਾਤਾ ਰਾਣੀ ਜੀ ਦਾ ਜਿਹੜਾ ਨਰਾਤੇ ਹੈਗੇ ਆ, ਮਾਤਾ ਰਾਣੀ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ। ਤੁਹਾਡੇ ਸ਼ਾਹਕੋਟ ਦੇ ਬੱਚੇ ਜਿਹੜੇ ਹੈਗੇ ਆ, ਉਹ ਆਰਟਿਸਟ, ਉਹ ਪਰਮਾਤਮਾ ਦੇ ਗੁਣ ਗਾ ਰਹੇ ਹੈਗੇ ਆ, ਤਾਂ ਕਿ ਜਿਹੜੀ ਸਾਡੀ ਆਉਣ ਵਾਲੀ ਪੀੜ੍ਹੀ ਹੈਗੀ ਆ, ਸਾਡੇ ਆਉਣ ਵਾਲੇ ਬੱਚੇ ਹੈਗੇ ਆ, ਇੱਕ ਤਾਂ ਉਹਨੂੰ ਪਰਮਾਤਮਾ ਨਾਲ ਜੋੜਿਆ ਜਾ ਸਕੇ, ਦੂਸਰਾ ਉਹਨੂੰ ਦੱਸਿਆ ਜਾ ਸਕੇ ਕਿ ਸੱਚਾਈ ਦੀ ਹਮੇਸ਼ਾ ਜਿੱਤ ਹੁੰਦੀ ਹੈਗੀ ਆ, ਬੁਰਾਈ ਕਦੇ ਵੀ ਸਾਡੇ ਉੱਪਰ ਹਾਵੀ ਨਹੀਂ ਹੋ ਸਕਦੀ। ਸੋ ਇਹਨਾਂ ਸ਼ਬਦਾਂ ਨਾਲ ਮੈਂ ਇੱਕ ਵਾਰ ਫਿਰ ਤੁਹਾਨੂੰ ਬੇਨਤੀ ਕਰਦਾ ਕਿ ਅੱਜ ਰਾਮਗੜੀਆ ਚੌਂਕ ਵਿੱਚ ਤੁਸੀਂ ਰਾਮਲੀਲਾ ਦੇਖਣ ਵਾਸਤੇ ਜ਼ਰੂਰ ਪਹੁੰਚੋ। ਜੈ ਸ਼੍ਰੀ ਰਾਮ। ਅੱਜ ਸਾਡੇ ਪੰਜਵੀਂ ਨਾਈਟ ਤੇ ਸਾਡੇ ਮੁੱਖ ਮਹਿਮਾਨ, ਸਾਡੇ ਮਾਨਯੋਗ ਹਲਕਾ ਇੰਚਾਰਜ ਆਮ ਆਦਮੀ ਪਾਰਟੀ ਸਰਦਾਰ ਪਰਮਿੰਦਰ ਸਿੰਘ ਪੰਡੋਰੀ ਜੀ ਪਹੁੰਚ ਰਹੇ ਹੈਗੇ ਆ। ਸੋ ਬੇਨਤੀ ਆ ਸਾਰਿਆਂ ਨੂੰ ਵੀ ਸਾਰੇ ਹੀ ਅੱਜ ਦੇ ਪ੍ਰੋਗਰਾਮ ਦੀ ਜਿਹੜੀ ਹੈਗੀ ਆ ਰੌਣਕ ਨੂੰ ਵਧਾਓ ਅਤੇ ਭਗਵਾਨ ਰਾਮ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਅੱਜ ਅਸੀਂ ਹਲਕਾ ਸ਼ਾਹਕੋਟ ਦੇ ਵਿੱਚ, ਬਲਾਕ ਸ਼ਾਹਕੋਟ ਦੇ ਵਿੱਚ ਰਾਮਲੀਲਾ ਦੀਆਂ ਜੋ ਸਾਰੇ ਸ਼ਾਹਕੋਟ ਨੇ ਬੁਰਾਈ ਦੇ ਪ੍ਰਤੀ ਨੇਕੀ ਦੀ ਜਿੱਤ ਨੂੰ ਮੁੱਖ ਰੱਖਦਿਆਂ ਹੋਇਆਂ ਭਗਵਾਨ ਰਾਮ ਜੀ ਦੇ ਜੋ ਅੱਜ ਗੁਣ ਗਾਏ ਗਏ ਔਰ ਭਗਵਾਨ ਰਾਮ ਜੀ ਦੇ ਜੋ ਦਿੱਤੇ ਹੋਏ ਰਾਸਤੇ ਨੂੰ ਸਾਰਿਆਂ ਨੇ ਅਪਣਾਇਆ, ਮੈਂ ਉਸ ਚੀਜ਼ ਦੀਆਂ ਸ਼ਾਹਕੋਟ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਵੀ ਉਹ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਉਹਨਾਂ ਨੇ ਬੜਾ ਵਧੀਆ ਪ੍ਰੋਗਰਾਮ ਕੀਤਾ ਔਰ ਸਾਰੇ ਹਲਕੇ ਨੂੰ ਵਧਾਈ ਹੈ ਇਸ ਗੱਲ ਦੀ ਵੀ ਸਾਰੀ ਜੋ ਰਾਮਲੀਲਾ ਦੀ ਸਮੁੱਚੀ ਕਮੇਟੀ ਆ, ਉਹਨਾਂ ਨੇ ਬਹੁਤ ਹੀ ਸ਼ਰਧਾ ਨਾਲ ਇਹ ਤਿਉਹਾਰ ਮਨਾਇਆ। ਦੁਸਹਿਰੇ ਦੇ ਪ੍ਰਤੀ ਮੈਂ ਸਾਰਿਆਂ ਨੂੰ ਵਧਾਈ ਦੇਣਾ ਚਾਹੁੰਦਾ। ਸਾਡੀ ਆਮ ਆਦਮੀ ਪਾਰਟੀ ਦੀ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਆ, ਜੋ ਸਮੇਂ ਸਿਰ ਪਹੁੰਚ ਕੇ ਸਾਰਿਆਂ ਦੇ ਨਾਲ ਆਪਦਾ ਹੱਥ ਵਟਾਉਂਦੇ ਆ। ਸੋ thank you ਸਾਰਿਆਂ ਦਾ ਮੈਂ ਕਰਦਾ, ਧੰਨਵਾਦ ਕਰਦਾ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਹਾਂਜੀ ਪ੍ਰਧਾਨ ਜੀ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਪ੍ਰਭੂ ਪ੍ਰੇਮੀ ਭਗਤਾਂ ਅੱਗੇ ਬੇਨਤੀ ਆ ਕਿ ਅੱਜ ਸਾਡੀ ਰਾਮਲੀਲਾ ਦੀ ਪੰਜਵੀਂ ਨਾਈਟ ਸ਼ੁਰੂ ਹੋਣ ਜਾ ਰਹੀ ਆ, ਜਿਸ ਦੀ ਓਪਨਿੰਗ ਸਰਦਾਰ ਪਰਮਿੰਦਰ ਸਿੰਘ ਜੀ ਪੰਡੋਰੀ, ਹਲਕਾ ਇੰਚਾਰਜ ਆਮ ਆਦਮੀ ਪਾਰਟੀ ਸ਼ਾਹਕੋਟ, ਆਪਣੇ ਕਰ ਕਮਲਾਂ ਦੇ ਨਾਲ, ਆਪਣੇ ਸਾਰੇ ਸਾਥੀਆਂ ਦੇ ਨਾਲ ਕਰ ਰਹੇ ਆ। ਅੱਜ ਅਸ਼ਟਮੀ ਦਾ ਦਿਨ ਆ, ਦੁਰਗਾ ਮਾਤਾ ਜੀ ਦਾ ਜਿਹੜਾ ਸਰੂਪ ਤੁਹਾਨੂੰ ਸਾਰਿਆਂ ਨੂੰ ਸੁੱਚੀਆਂ ਜੋਤਾਂ ਬਿਲਕੁਲ ਨਜ਼ਰ ਆਉਣਗੀਆਂ, ਜਿੱਦਾਂ ਤੁਸੀਂ ਪਹਾੜਾਂ ਦੇ ਵਿੱਚ ਮਾਤਾ ਜੀ ਦੇ ਕੋਲ ਬੈਠੇ। ਇਹ ਸਾਡੀ ਜਿਹੜੀ ਰਾਮਲੀਲਾ, ਇਹਦਾ ਬੂਟਾ ਡਾਕਟਰ ਸੋਮ ਪ੍ਰਕਾਸ਼ ਜੀ ਪੁਰੀ, ਮੇਰੇ ਬਹੁਤ ਸਤਿਕਾਰਯੋਗ ਸ੍ਰੀ ਤਰਸੇਮ ਲਾਲ ਜੀ ਮਿੱਤਲ, ਉਸ ਤੋਂ ਬਾਅਦ ਅਸ਼ਵਨੀ ਢੰਡ ਜੀ, ਇਹਨਾਂ ਦੀ ਬਦੌਲਤ ਅੱਜ ਇਹ ਸਟੇਜ ਜਿਹੜਾ ਉਹਨਾਂ ਦੇ ਬੱਚੇ ਛੋਟੇ ਛੋਟੇ ਕੰਮ ਕਰ ਰਹੇ ਆ, ਇਹ ਸਾਰੇ ਉਹਨਾਂ ਦੀ ਪ੍ਰੇਰਨਾ ਦਾ ਸੂਤਰ ਆ। ਇਸ ਕਰਕੇ ਮੈਂ ਸਾਰਿਆਂ ਅੱਗੇ ਬੇਨਤੀ ਫੇਰ ਵਾਰ-ਵਾਰ ਕਰਦਾ ਕਿ ਟਾਈਮ ਸਿਰ ਪਹੁੰਚ ਕੇ ਮਹਾਮਾਈ ਦੇ ਆਸ਼ੀਰਵਾਦ ਲਵੋ। ਅੱਜ ਅਸ਼ਟਮੀ ਦੇ ਸਬੰਧ ਦੇ ਵਿੱਚ ਕੜਾਹ ਪ੍ਰਸ਼ਾਦ ਦਾ ਜਿਹੜਾ ਪੂਰੀ ਦੇਗ, ਪੂਰਾ ਪ੍ਰਸ਼ਾਦ ਸਾਰੇ ਪੰਡਾਲ ਦੇ ਵਿੱਚ ਧਰਮਵੀਰ ਜੀ ਅਰੋੜਾ ਵੱਲੋਂ ਵਰਤਾਇਆ ਜਾ ਰਿਹਾ। ਮੈਂ ਕਲੱਬ ਵੱਲੋਂ ਧਰਮਵੀਰ ਅਰੋੜਾ ਜੀ ਦਾ ਵੀ ਕੋਟਨ ਕੋਟਨ ਧੰਨਵਾਦ ਕਰਦਾ। ਜੈ ਸ਼੍ਰੀ ਰਾਮ, ਜੈ ਮਾਤਾ।